ਤੋ ਸਵੇਰ ਦੀ ਸੈਰ ਤੇ ਜਾ ਰਿਹਾ। ਵੇਖ ਲਓ, ਅਮਨ ਸ਼ਾਂਤੀ ਚਾਰ ਚੁਫੇਰੇ, ਕੋਈ ਸ਼ੋਰ ਸ਼ਰਾਬਾ ਨਹੀਂ। ਇਹ ਸਾਡੀ ਰਿਹਾਇਸ਼ ਆ, ਇੱਥੇ ਰੁਕਦੇ ਆ, ਰਹਿੰਦੇ ਹਾਂ ਅਸੀਂ। ਤੇ ਇਹ ਰਸਤਾ ਪੈਦਲ ਜਾਣ ਵਾਲੇ ਵਾਸਤੇ ਆ। ਤੇ ਅੱਜ ਮੈਂ ਦੂਜੇ ਪਾਸੇ ਲੰਘਣਾ। ਹੁਣ ਜੇ ਮੈਂ ਲੰਘਣਾ ਤਾਂ ਕੋਈ ਗੱਡੀ ਆ ਗਈ ਤਾਂ ਉਹ ਆਪੇ ਰੁਕ ਜਾਣੀ ਹੈ, ਮੈਂ ਨਹੀਂ ਰੁਕਣਾ। ਮੰਨ ਲਓ ਕਿ ਰੁਕਣ ਵਾਲਾ ਬੰਦਾ ਇਹਨੂੰ ਆਪੇ ਗੱਡੀ ਤੁਹਾਡੇ ਬਰਾਬਰ ਉਹ ਗੱਡੀ ਆ ਰਹੀ ਹੈ, ਮੈਂ ਜੋ ਮੈਂ ਲੰਘਿਆ ਉਦੋਂ ਲੰਘੂਗੀ ਉਹ। ਇਹ ਪੈਦਲ ਰਸਤਾ ਦੂਜੇ ਪਾਸੇ ਅੱਜ ਮੈਂ ਸੜਕ ਦੇ ਵੀ ਜਾ ਰਿਹਾ। ਲਓ ਜੀ, ਦਿਖਾਉਣਾ ਤੁਹਾਨੂੰ ਅੱਜ ਕੁਝ ਗੱਲਾਂ ਇਹੋ ਜਿਹੀਆਂ ਜਿਹੜੀਆਂ ਮੈਨੂੰ ਚੰਗੀਆਂ ਲੱਗੀਆਂ। ਇਹ ਪੰਜਾਬੀਆਂ ਦਾ ਸਾਰਾ ਜਿਹੜਾ ਆਹਾਰ ਹੈਗਾ, ਪੰਜਾਬੀ ਰਹਿੰਦੇ ਇੱਥੇ ਲੋਕ ਸਾਰੇ ਆਪਣੇ। ਆਹ ਗੱਡੀਆਂ ਜਿਹੜੇ ਸੜਕ ਦੇ ਇੱਧਰ ਸਾਈਡ ਤੇ ਖੜੀਆਂ, ਉਹ ਦੂਜੀ ਸਾਈਡ ਤੇ, ਇਹ ਇੱਥੇ ਰੁਕ ਸਕਦੀਆਂ। ਜੇ ਕਿਸੇ ਦਾ ਘਰ ਹੋਊਗਾ ਉੱਥੇ ਗੱਡੀਆਂ ਨਹੀਂ ਰੁਕ ਸਕਦੀਆਂ ਉਹਦੇ ਅੱਗੇ, ਕਿਉਂਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਆਹ ਇੱਕ ਸਾਈਡ ਤੇ ਖੜੀਆਂ, ਕਿਸੇ ਨੂੰ ਪਰੇਸ਼ਾਨੀ ਨਹੀਂ, ਤਾਂ ਕਰਕੇ ਇਹ ਰਾਤ ਦੀਆਂ ਇੱਥੇ ਹੀ ਰੁਕੀਆਂ। ਪਰ ਆ ਇੱਧਰ ਘਰ ਆ, ਇੱਥੇ ਇਹਨਾਂ ਦੀਆਂ ਗੱਡੀਆਂ ਰੁਕ ਸਕਦੀਆਂ, ਦੂਜਾ ਕੋਈ ਲਿਆ ਕੇ ਗੱਡੀ ਨਹੀਂ ਖੜਾਊਗਾ। ਆਹ ਦੇਖੋ ਜੀ, ਅੱਜ ਇੱਧਰ ਵੀ ਚੱਲਦੇ ਆ। ਲਓ ਜੀ, ਇਹ ਬਰਫ਼ ਜੰਮੀ ਪਈ ਹੈ ਇੱਥੇ। ਆਪਾਂ ਕਹਿ ਦਿੰਦੇ ਜਿਵੇਂ ਛੱਪੜ ਹੁੰਦੇ ਆ ਜਿਵੇਂ ਆਪਣੇ ਪਿੰਡਾਂ 'ਚ, ਉਹ ਨੇੜਿਓਂ ਹੀ ਦਿਖਾਉਣੇ ਆ ਤੁਹਾਨੂੰ ਇਹ ਤਸਵੀਰਾਂ। ਇਹ ਲੱਕੜ ਦੇ ਘਰ ਪਾਏ ਜਾਂਦੇ ਜੀ, ਲੱਕੜ ਦੇ। ਅੱਗੇ ਬਕਾਇਦਾ ਗੱਡੀਆਂ ਆਪਦੀਆਂ ਖੜੀਆਂ, ਦੂਜੀਆਂ ਆਸੇ-ਪਾਸੇ ਖੜੀਆਂ ਗੱਡੀਆਂ। ਇਹਨਾਂ ਦੇ ਘਰ ਅੱਗੇ ਕਿਸੇ ਦੇ ਕੋਈ ਗੱਡੀ ਨਹੀਂ ਖੜੂਗੀ। ਆ ਸਾਰੇ ਪੰਜਾਬੀਆਂ ਦਾ ਜੀ ਇਲਾਕਾ ਇਹ। 12 AB ਤੇ SW ਇਹ ਨਾਂ ਦਿੱਤਾ ਗਿਆ ਇਹਨਾਂ ਨੂੰ, ਇਸ ਰੋਡ ਨੂੰ। ਆਹ ਰਸਤਾ ਜਿਹੜਾ ਇਹਨਾਂ ਦੇ ਘਰ ਨੂੰ ਜਾਂਦਾ, ਇਹਨਾਂ ਦੀਆਂ ਗੱਡੀਆਂ ਖੜੀਆਂ ਇੱਥੇ। ਇਹ ਨਹੀਂ ਕੋਈ ਇੱਥੇ ਵਿਚਾਲੇ ਲਿਆ ਕੇ ਖੜੂਗਾ। ਜੇ ਖੜੀ ਹੈ ਤਾਂ ਪਰਲੇ ਇਹ ਲੰਘਾ ਕੇ ਰਸਤਾ ਇਹਨਾਂ ਦਾ, ਤੇ ਇੱਧਰ ਇਹਨਾਂ ਦਾ ਫਿਰ ਰਸਤਾ ਲੰਘਾ ਕੇ ਖੜੀ ਹੈ ਗੱਡੀ। ਆਪੋ ਆਪਣੇ ਘਰਾਂ ਦੇ ਅੱਗੇ ਖੜੀਆਂ। ਇੱਥੇ ਜੇ ਕਿਸੇ ਘਰ ਨੂੰ ਕੋਈ ਅੱਗ ਲੱਗਦੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਹਾਦਸਾ ਹੁੰਦਾ, ਇਹਦੇ ਅੱਗੇ ਵੀ ਕੋਈ ਗੱਡੀ ਨਹੀਂ ਖੜਾ ਸਕਦਾ। ਤੇ ਜੇ ਕੋਈ ਗੱਡੀ ਖੜਾਊਗਾ, ਉਹਦੇ ਗੱਡੀ ਦੇ ਸੀਸੇ ਭੰਨ ਕੇ ਉਹਦੇ ਵਿੱਚ ਦੀ ਪਾਈਪ ਕੱਢ ਕੇ ਤੇ ਉੱਥੋਂ ਤੱਕ ਜਿੱਥੇ ਕੋਈ ਅੱਗ ਲੱਗੀ ਹੈ ਉੱਥੋਂ ਤੱਕ ਪਾਈਪ ਪਹੁੰਚਾਈ ਜਾਊਗੀ। ਤੇ ਇਹ ਤੋਂ ਬਾਅਦ ਉਹਨੂੰ ਜੁਰਮਾਨਾ ਵੀ, ਉਹਦੀ ਟਿਕਟ ਵੀ ਕੱਟੀ ਜਾਊਗੀ ਜਿਹੜਾ ਇੱਥੇ ਗੱਡੀ ਲਿਆਊਗਾ।
ਪੂਰੀ ਤਰ੍ਹਾਂ ਸ਼ਾਂਤ, ਕਿੱਡੀਆਂ ਮਹਿੰਗੀਆਂ ਗੱਡੀਆਂ ਇਹ। ਦੇ 8:11 ਹੋ ਗਏ ਤੇ ਪਰ ਸੜਕਾਂ ਤੇ ਕੋਈ ਚਹਿਲ ਪਹਿਲ ਨਹੀਂ, ਕਿਉਂਕਿ ਲੋਕ ਆਪਦੇ ਕੰਮਾਂ ਕਾਰਾਂ 'ਚੋਂ ਲੇਟ ਆਉਂਦੇ ਆ ਤੇ ਸਵੇਰੇ ਲੇਟ ਹੀ ਉੱਠਦੇ ਆ। ਇਹ ਜਿਹੜੇ ਰਿੰਗ ਇੱਥੇ ਲਾ ਲਿਆ, ਕਿਉਂਕਿ ਬਾਸਕਟਬਾਲ ਆ ਜਿਹੜੀ ਇਹ ਅੰਗਰੇਜ਼ਾਂ ਦੀ ਤੇ ਬੜੀ ਫੇਵਰਟ ਗੇਮ ਆ। ਲਓ ਜੀ, ਇਹ ਜਿਹੜਾ ਪਾਣੀ ਤੁਹਾਨੂੰ ਹੁਣ ਦੀਂਹਦਾ ਤੇ ਅਗਲੇ ਦਿਨਾਂ 'ਚ ਇੱਥੇ ਬਰਫ਼ ਨਾਲ ਪੂਰਾ ਢਕਿਆ ਜਾਣਾ, ਬਰਫ਼ ਪੈਣ ਲੱਗਣੀ ਹੈ ਇੱਥੇ, ਯਾਨੀ ਕੱਲ੍ਹ ਦੀ ਪੈਣ ਲੱਗ ਗਈ, ਪਰਸੋਂ ਦੀ, ਪਰ ਕਿਤੇ ਘੱਟ ਕਿਤੇ ਵੱਧ। ਉਹ ਜ਼ਿਆਦਾ ਉਹ ਨਹੀਂ ਕਹੇ ਬਰਫ਼ ਨਹੀਂ, ਜਦੋਂ ਜ਼ਿਆਦਾ ਬਰਫ਼ ਪੈਣੀ ਅਗਲੇ ਦਿਨਾਂ 'ਚ, ਉਦੋਂ ਤਾਂ ਸਫਾਈ ਕਰਨੀ ਪੈਂਦੀ ਹੈ ਹਰ ਘਰ ਦੇ ਅੱਗੇ। ਜਿਹਦੇ ਬਰਫ਼ ਪੈਂਦੀ ਹੈ ਉਹਨੂੰ ਬਰਫ਼ ਸਵੇਰੇ ਉੱਠ ਕੇ ਹਟਾਉਣੀ ਪੈਂਦੀ ਹੈ, ਤੇ ਜਿਹੜਾ ਨਾ ਹਟਾਊ, ਕਿਸੇ ਤਰ੍ਹਾਂ ਦਾ ਕਿਸੇ ਦਾ ਕੋਈ ਹਾਦਸਾ ਹੋ ਗਿਆ ਤੇ ਉਹਨੇ ਕੰਪਲੇਂਟ ਕਰਤੀ ਉਸ ਘਰ ਦੇ ਮਾਲਕ ਖਿਲਾਫ, ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਊਗੀ। ਜਿਹਦਾ ਕੋਈ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਭਰਪਾਈ ਕਰਨੀ ਪਊਗੀ ਜੀ। ਲਓ ਜੀ, ਇਹਨਾਂ ਬੱਤੀਆਂ ਦੀ ਦਿਖਾਉਣੇ ਆ ਵੀ ਬੱਤੀਆਂ ਹੋ ਗਈਆਂ ਤੇ ਪੈਦਲ ਜਿਹੜਾ ਜਾਣ ਵਾਲਾ ਉਹ ਕਿਵੇਂ ਜਾ ਸਕਦਾ। ਆਹ ਪੱਟੀ ਹੈ ਜੀ ਪੈਦਲ ਜਾਣ ਵਾਲੇ ਵਾਸਤੇ। ਆਹ ਬਟਨ ਲੱਗਿਆ ਜੀ ਇੱਥੇ, ਇਹਨੂੰ ਸਟਾਰਟ ਕਰੋ। ਹੁਣ ਉਹ ਸਾਹਮਣੇ, ਹੁਣ ਮੇਰਾ ਟਾਈਮ ਹੋ ਗਿਆ ਜੀ ਜਾਣ ਦਾ, ਮੈਂ ਜਾ ਰਿਹਾ ਜੀ। ਇੱਧਰੋਂ ਕੋਈ ਵੀ ਚੀਜ਼ ਗੁਜ਼ਰੂਗੀ ਤਾਂ ਮੰਨ ਲਓ ਆਪਣੇ ਆਪ ਹੀ ਖੜ੍ਹ ਜੂਗੀ, ਤੁਸੀਂ ਆਪਦੇ ਟਾਈਮ ਤੇ ਉੱਧਰ ਲੰਘੇ ਜਾਣਾ। ਲਓ ਜੀ, ਇਹ 15 ਹੋ ਗਏ ਜੀ, 12, 11। ਹਾਂ ਲਓ ਜੀ, ਮੇਰਾ ਟਾਈਮ ਪੂਰਾ ਹੋ ਗਿਆ। ਇਹਦੇ 'ਚ ਇਹ ਨਿਸ਼ਾਨ ਆ ਜੀ ਪੈਦਲ ਜਾਣ ਵਾਲੇ ਵਾਸਤੇ। ਇਹਦਾ ਹੁਣ ਟਾਈਮ ਪੂਰਾ ਹੋ ਗਿਆ। ਹੁਣ ਤੁਹਾਡਾ ਟਾਈਮ ਨਹੀਂ ਲੰਘਣ ਦਾ, ਹੁਣ ਇਹਨਾਂ ਗੱਡੀਆਂ ਦੇ ਲੰਘਣ ਦਾ ਟਾਈਮ ਹੀ ਆ, ਇਹ ਹੀ ਲੰਘਣਗੀਆਂ। ਜੇ ਪੈਦਲ ਜਾਣ ਵਾਲਾ ਹੁਣ ਲੰਘੂਗਾ ਤਾਂ ਉਹ ਵੀ ਇਹਨਾਂ ਦੇ ਨਿਯਮਾਂ ਦੇ ਉਲਟ ਹੀ ਹੈ। ਹੁਣ ਨਹੀਂ ਗੱਡੀਆਂ ਰੁਕਣਗੀਆਂ। ਜੇ ਪੈਦਲ ਜਾਣ ਵਾਲਾ ਹੋਊਗਾ ਤਾਂ ਤੁਸੀਂ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਹੋ, ਫਿਰ ਤੁਹਾਨੂੰ ਵੀ ਇਹਦਾ ਹਰਜਾਨਾ ਪਊਗਾ। ਰੇਟ ਹੈ ਪੈਟਰੋਲ ਪੰਪ ਅੱਗੇ। ਥਾਣਾ ਵਾ ਤੋਂ ਰੁਕ ਜਾਓ, ਅਜੇ ਨਹੀਂ ਤੁਸੀਂ ਆਉਣਾ। ਤੇ ਆਹ ਉਧਰ ਵੀ ਹੱਥ ਦਾ ਨਿਸ਼ਾਨ ਆ, ਤੁਸੀਂ ਜਾ ਨਹੀਂ ਸਕਦੇ ਜੀ। ਹੁਣ ਮੈਂ ਉਧਰ ਲੰਘਣਾ, ਹਲਕੇ 'ਚ ਦਬਾਤਾ, ਟੱਚ ਕਰਤਾ, ਤੇ ਹੁਣ ਮੇਰਾ ਅਜੇ ਟਾਈਮ ਆਇਆ ਨਹੀਂ।
ਓਨਾ ਚਿਰ ਗੱਡੀਆਂ ਲੰਘੀ ਜਾਣਗੀਆਂ। ਜਦੋਂ ਉਹ ਚਿੱਟਾ ਹੋ ਗਿਆ ਹੱਥ ਜਿਹੜਾ, ਇਹ ਪੈਦਲ ਚੱਲਣ ਵਾਲੇ ਦਾ ਨਿਸ਼ਾਨ ਆ ਗਿਆ, ਉਦੋਂ ਮੈਂ ਚੱਲਣਾ। ਉਦੋਂ ਆਹ ਗੱਡੀਆਂ ਇਹ ਨਹੀਂ ਵੀ ਉਹ ਰੁਕਣਗੀਆਂ ਨਹੀਂ, ਇਹਨਾਂ ਨੂੰ ਰੁਕਣਾ ਪਊਗਾ। ਹੋ ਗਿਆ। ਹੁਣ ਗੱਡੀ ਕੋਈ ਆਊ, ਹੁਣ ਤੁਸੀਂ ਦੇਖੀ ਜਾਓ, ਇਧਰੋਂ ਗੱਡੀ ਆ ਰਹੀ ਹੈ, ਇਹਨੇ ਰੁਕ ਜਾਣਾ। ਹਾਂ, ਇਹ ਗੱਡੀ ਇੱਥੇ ਆ ਕੇ ਰੁਕ ਜੂਗੀ, ਜਾ ਨਹੀਂ ਸਕਣਾ ਓਨਾ ਚਿਰ ਇਹ ਗੱਡੀ ਨੇ, ਜਿੰਨਾ ਚਿਰ ਮੇਰਾ ਟਾਈਮ ਪਿਆ। ਇਹ ਹੁਣ ਮੇਰਾ ਟਾਈਮ ਪਿਆ ਜੀ। 8, 7, 6, 5। ਲਓ ਜੀ, ਹੁਣ ਆ ਗੱਡੀ ਫੇਰ ਰੁਕ ਗਈ ਤੇ ਆਹ ਟਾਈਮ ਪੂਰਾ ਹੋ ਗਿਆ, ਇਹ ਚੱਲ ਪਈ ਗੱਡੀ। ਉਹ ਗੱਡੀਆਂ ਰੁਕ ਗਈਆਂ ਜੀ ਹੁਣ, ਕਿਉਂਕਿ ਬੱਤੀ ਹੋ ਗਈ। ਲਓ ਜੀ, ਉਹ ਹੁਣ ਬੱਤੀ ਇੱਧਰ ਹਰੀ ਹੋ ਗਈ ਤੇ ਇਹ ਚੱਲ ਪਈਆਂ। ਇਹ ਸਾਰਿਆਂ ਲਈ ਫੋਲੋ ਕਰਨੇ ਪੈਂਦੇ ਆ ਜਿਹੜੇ ਕਾਨੂੰਨ ਆ, ਆਮ ਵਿਅਕਤੀ ਨੂੰ ਵੀ। ਤੇ ਆ ਪੈਦਲ ਚੱਲ ਕੇ ਆ ਰਹੇ ਆ। ਹੁਣ ਇਹ ਪੈਦਲ ਜਾਣ ਦਾ ਜਿਹੜਾ ਰਸਤਾ, ਇੱਧਰਲੇ ਪਾਸੇ ਇਹ ਜਿਹੜੇ ਪੈਦਲ ਜਾਣ ਵਾਲੇ ਆ ਖੜ੍ਹੇ ਆ। ਆਹ ਸਾਡਾ ਟਾਈਮ ਹੋ ਗਿਆ ਜੀ, ਚਲੋ ਹੋ ਗਿਆ ਟਾਈਮ, ਕੋਈ ਨਹੀਂ। ਇਹ ਹੁਣ ਟਾਈਮ ਹੋ ਗਿਆ ਜੀ ਤੇ ਗੱਡੀਆਂ ਰੁਕ ਗਈਆਂ ਜੀ। ਗੱਡੀਆਂ ਚੱਲੀ ਜਾਣਗੀਆਂ ਜੀ ਚਾਰ ਚੁਫੇਰੇ। ਇੱਥੇ ਆ ਕੇ ਗੱਡੀਆਂ ਰੁਕੀ ਜਾਣਗੀਆਂ ਜੀ, ਓਨਾ ਚਿਰ ਕੋਈ ਲੰਘ ਨਹੀਂ ਸਕਦਾ ਜਿੰਨਾ ਚਿਰ ਟਾਈਮ ਨਹੀਂ ਪੂਰਾ ਹੁੰਦਾ। ਇਹ ਤੋਂ ਬਾਅਦ ਜੀ ਜਾਣਾ ਹੈ ਦੂਜੀ ਸਾਈਡ ਉਧਰ, ਉੱਥੋਂ ਫੇਰ ਹੁਣ ਬੱਤੀ ਹੋਣੀ ਹੈ, ਹਨਾ। ਆਹ ਟਾਈਮ ਪੂਰਾ ਹੋ ਗਿਆ ਜੀ ਬੱਤੀ ਦਾ, ਹੁਣ ਉਧਰਲੀ ਸਾਈਡ ਜਾਣਾ। ਲੱਗੀ ਹੈ ਬੱਤੀ? ਹਾਂ, ਮੈਂ ਤਾਂ ਉੱਥੋਂ ਬਣਾਊਂਗਾ ਤਾਂ ਭੱਜਦਾ।
ਆ ਗੱਡੀ ਰੁਕੂ ਜੀ, ਸਾਹਮਣੇ ਵਾਲੀ ਦੇਖੋ, ਗੱਡੀ ਰੁਕੂਗੀ। ਉਹ ਸਾਹਮਣੇ, ਸਾਹਮਣੇ।
ਹਾਂ, ਰੁਕ ਗਈ ਜੀ ਗੱਡੀ। ਆ ਜਿੰਨਾ ਚਿਰ ਲੰਘਦੇ ਨਹੀਂ, ਓਨਾ ਚਿਰ ਇਹ ਗੱਡੀ ਨੇ, ਆ ਦੂਜੀਆਂ ਗੱਡੀਆਂ ਰੁਕੀ ਜਾਣੀਆਂ।
ਦੇਖੋ ਜੀ, ਪਿੱਛੇ ਦੇਖੋ।
ਹੈਂ?
ਬੱਤੀਆਂ ਹੋ ਗਈਆਂ ਹਰੀਆਂ ਨੇ, ਪਿੱਛੇ ਦੇਖੋ, ਪਿੱਛੇ, ਪਿੱਛੇ ਹੀ। ਇਹਦੀਆਂ ਬੱਤੀਆਂ ਹਰੀਆਂ ਨੇ, ਆਪਣੇ ਵਾਸਤੇ ਹਰੀਆਂ ਨੇ।
ਹਾਂ, ਦੇਖੋ ਜੀ, ਹੁਣ ਤੁਰਨਗੀਆਂ ਜੀ, ਕਿਆ ਬਾਤ ਹੈ। ਇਹ ਆ ਜੀ, ਓਨਾ ਚਿਰ ਆ ਫੇਰ ਲਓ ਜੀ।
ਓਨਾ ਚਿਰ ਤੁਰ ਨਹੀਂ ਸਕਦੇ।